ਇੱਕ ਸਵਾਲ ਵਾਰ-ਵਾਰ ਖੜਾ ਹੋ ਰਿਹਾ ਹੈ ਕਿ ਆਖਿਰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਜ਼ੈਡ ਸਿਕਿਉਰਿਟੀ ਵਾਪਸ ਕਿਉਂ ਗਈ ਹੈ? ਹੁਣ ਇੱਕ ਵਰਗ ਇਦਾਂ ਦਾ ਹੈ ਜਿਹੜਾ ਵਾਰ-ਵਾਰ ਕਹਿ ਰਿਹਾ ਹੈ ਕਿ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ, ਜਥੇਦਾਰ ਸਾਹਿਬ ਨੇ ਆਪ ਕਿਹਾ ਸੀ ਤੇ ਉਹ ਉਦਾਂ ਹੋ ਗਿਆ, ਇਹਦੇ ਵਿੱਚ ਕੋਈ ਐਡੀ ਵੱਡੀ ਗੱਲ ਨਹੀਂ ਹੈ। ਹਾਲਾਂਕਿ ਇੱਕ ਹੋਰ ਵਰਗ ਹੈ ਜੋ ਇਸ ਤਰ੍ਹਾਂ ਦਾ ਨੈਰੇਟਿਵ ਸਾਹਮਣੇ ਲਿਆ ਰਿਹਾ ਹੈ ਕਿ ਕੀ ਇਸ ਸਿਚੁਏਸ਼ਨ ਦੇ ਵਿੱਚ ਇਹ ਸਮਝ ਲਿਆ ਜਾਵੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਕਿਸੇ ਮੁਸੀਬਤ 'ਚ ਫਸ ਰਹੇ ਨੇ, ਜਾਂ ਫਿਰ ਉਹਨਾਂ ਨੂੰ ਲੈ ਕੇ ਜਾਂ ਉਹਨਾਂ ਦੀ ਪ੍ਰਧਾਨਗੀ ਦੀ ਜਥੇਦਾਰੀ ਦੀ ਕੁਰਸੀ ਨੂੰ ਲੈ ਕੇ ਜਿਹੜਾ ਸਵਾਲ ਖੜੇ ਹੋ ਰਹੇ ਆ। ਇਸ ਮਸਲੇ ਨੂੰ ਲੈ ਕੇ ਇੱਕ ਨੈਰੇਟਿਵ ਉੱਭਰਦਾ ਨਜ਼ਰ ਆ ਰਿਹਾ। ਹੁਣ ਇਹ ਕਿਸ ਗਰਾਊਂਡ ਤੇ ਗੱਲ ਚੱਲਦੀ ਪਈ ਹੈ, ਇਹ ਜਾਣਨਾ ਵੀ ਬਹੁਤ ਜ਼ਰੂਰੀ ਹੈ। ਹੁਣ ਇਸ ਚੀਜ਼ ਨੂੰ ਲੈ ਕੇ ਚਰਚਾਵਾਂ ਇਹ ਚੱਲਣ ਲੱਗ ਗਈਆਂ ਨੇ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਸ਼ਾਇਦ ਜਥੇਦਾਰੀ ਤੋਂ ਅਲੱਗਾ ਹੋ ਜਾਣ, ਜਾਂ ਫਿਰ ਉਹਨਾਂ ਨੂੰ ਹੋ ਸਕਦਾ ਕਿ ਜਥੇਦਾਰੀ ਤੋਂ ਅਲੱਗਾ ਕਰ ਦਿੱਤਾ ਜਾਵੇ। ਕੋਈ ਪ੍ਰਮਾਣ ਨਹੀਂ ਦਿੱਤਾ ਜਾ ਸਕਦਾ ਇਸ ਗੱਲ ਦਾ, ਪਰ ਜ਼ਰੂਰ ਕਿਆਸਰਾਈਆਂ ਮੁਤਾਬਕ ਇਹ ਕਿਹਾ ਜਾ ਰਿਹਾ ਹੈ ਕਿ ਹੋ ਸਕਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਜਥੇਦਾਰੀ ਜਿਹੜੀ ਹੈ ਉਸ ਤੋਂ ਇੱਕ ਪਾਸੇ ਨੂੰ ਹੋ ਜਾਣ ਜਾਂ ਇਹੋ ਜਿਹੇ ਸਮੀਕਰਨ ਬਣ ਜਾਣ ਕਿ ਉਹਨਾਂ ਨੂੰ ਹੋਣਾ ਪਵੇ। ਹੁਣ ਇਸ ਸਿਚੁਏਸ਼ਨ ਦੇ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਕਰੀਏ ਤਾਂ ਇੱਕ ਵਾਰ ਉਹ ਅਸਤੀਫਾ ਦੇ ਚੁੱਕੇ ਨੇ ਔਰ ਉਹ ਸਮਾਂ ਜਿਹੜਾ ਉਹ ਸੀ ਜਿਸ ਵੇਲੇ ਜ਼ੈਡ ਸਿਕਿਉਰਿਟੀ ਵਾਪਸ ਲੈਣ ਦੀ ਉਹਨਾਂ ਨੇ ਗੱਲ ਕੀਤੀ ਸੀ। ਪਰ ਇਹਦੇ ਦਰਮਿਆਨ ਹੁਣ ਤੱਕ ਆਂਦੇ ਆਂਦੇ ਇੱਕ ਹੋਰ ਚੀਜ਼ ਉੱਭਰਨੀ ਸ਼ੁਰੂ ਹੋ ਗਈ ਹੈ। ਵਿਰਸਾ ਸਿੰਘ ਵਲਟੋਹਾ ਨੇ ਵੀ ਇਹ ਗੱਲ ਕੱਢੀ ਕਿ ਗਿਆਨੀ ਹਰਪ੍ਰੀਤ ਸਿੰਘ ਹੋ ਸਕਦਾ ਹੈ ਕਿ ਉਹ ਪ੍ਰਧਾਨ ਬਣਨ ਦੀ ਲਾਲਸਾ ਜਿਹੜੀ ਆ ਉਹ ਰੱਖਦੇ ਹੋਣ। ਇਹ ਵਿਰਸਾ ਸਿੰਘ ਵਲਟੋਹਾ ਨੇ ਗੱਲ ਚੱਕੀ ਸੀ। ਪਰ ਵੱਡਾ ਸਵਾਲ ਇਹ ਹੈ ਕਿ ਕੀ ਇਸ ਸਿਚੁਏਸ਼ਨ ਦੇ ਵਿੱਚ ਆ ਕੇ ਜੋ ਹਾਲਾਤ ਖੜੇ ਹੋ ਰਹੇ ਨੇ, ਜੋ ਵਾਪਰ ਰਿਹਾ, ਇਹ ਇਸ ਚੀਜ਼ ਦੇ ਨਾਲ ਜੁੜਿਆ ਹੋਇਆ, ਵਿਰਸਾ ਸਿੰਘ ਵਲਟੋਹਾ ਦੇ ਇਸ ਇਲਜ਼ਾਮ ਦੇ ਨਾਲ ਜੁੜਿਆ ਹੋਇਆ ਕਿ ਆਉਂਦੇ ਸਮੇਂ ਨੂੰ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵੀ ਇੱਕ ਸੈਕੰਡ ਆਪਸ਼ਨ ਤਲਾਸ਼ ਰਹੇ ਨੇ ਜਾਂ ਫਿਰ ਵਿਚਾਰ ਰਹੇ ਨੇ ਕਿ ਜਿਹੜੀ ਗੱਲ ਜਿਹੜੀ ਚੱਲਦੀ ਪਈ ਹੈ ਕਿ ਜਿਹੜੇ ਸੁਧਾਰ ਲਹਿਰ ਵਾਲੇ ਲੀਡਰ ਨੇ ਉਹ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਨੇ, ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਵੱਲ ਰੁਝਾਨ ਰੱਖ ਰਹੇ ਨੇ। ਇਸ ਮੈਟਰ ਨੂੰ ਲੈ ਕੇ ਬੜੀਆਂ ਚਰਚਾਵਾਂ ਚੱਲਦੀਆਂ ਪਈਆਂ ਔਰ ਖਾਸ ਕਰਕੇ ਉਦੋਂ ਜਦੋਂ ਇੱਕ ਅਲੱਗਾ ਟੌਪਿਕ ਸ਼ੁਰੂ ਹੋ ਗਿਆ। ਹੁਣ ਇੱਥੇ ਆਣ ਕੇ ਜੋ ਸਿਚੁਏਸ਼ਨ ਪੈਦਾ ਹੋਈ ਹੈ ਉਸ ਵਿੱਚ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨੇ ਉਹ ਕੀ ਕਰਨਗੇ, ਸਵਾਲ ਇਹ ਵੀ ਖੜਾ ਹੁੰਦਾ ਪਿਆ। ਫਿਲਹਾਲ ਪਰਿਸਥਿਤੀਆਂ ਜਿਹੜੀਆਂ ਨੇ ਉਹ ਅਲੱਗਾ ਟਰਨ ਲੈ ਰਹੀਆਂ ਨੇ ਔਰ ਇਹਨਾਂ ਦੇ ਵਿੱਚ ਨੈਰੇਟਿਵ ਜਿਹੜਾ ਆ ਉਹ ਜ਼ਰੂਰ ਕਿਤੇ ਨਾ ਕਿਤੇ ਵੱਖਰਾ ਉੱਭਰਦਾ ਨਜ਼ਰ ਆ ਰਿਹਾ ਹੈ। ਪਰ ਕੀ ਇਹ ਨੈਰੇਟਿਵ ਸਹੀ ਹੈ ਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਆਪ ਇਸ ਗੱਲ ਨੂੰ ਵਿਚਾਰਦੇ ਪਏ ਆ ਜਾਂ ਫਿਰ ਇਹ ਸਾਰਾ ਮਹਿਜ਼ ਜਿਵੇਂ ਇੱਕ ਵੱਖਰਾ ਨੈਰੇਟਿਵ ਕਹਿੰਦਾ ਹੈ ਕਿ ਇਹ ਹੋਣਾ ਸੀ ਕਿਉਂਕਿ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਆਪ ਅਪੀਲ ਕੀਤੀ ਸੀ ਔਰ ਉਹ ਹੋਇਆ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈ। ਹੁਣ ਇਹ ਵੇਖਣ ਦੀ ਗੱਲ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.